ਹਾਂਜੀ ਮਿੱਤਰੋ, ਗਿਆ ਸਾਰੇ ਭਰਾਵਾਂ ਦਾ ਤੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਸਾਰਿਆਂ ਨਾਲੋਂ ਪਹਿਲਾਂ ਬਿੱਲੀ ਦਾ ਪ੍ਰੋਸੈਸ ਵੇਖੋ। ਬਿੱਲੀ ਆਈ ਤਾਂ ਬਈ ਜ਼ਰੂਰ ਸੀਗੀ, ਪਰ ਯਾਰ ਅੰਦਰ ਨਹੀਂ ਵੜੀ। ਆਪਾਂ ਨਕਲੀ ਕਬੂਤਰ ਜਿਹਾ ਬਣਾਦਾ ਸੀਗਾ ਤੇ ਵਿੱਚ ਡੱਬੀ ਭਰ ਕੇ ਖੰਭਾਂ ਦੀ ਰੱਖਤੀ ਸੀ। ਮੈਂ ਕਿਹਾ ਜੀ ਆ ਜੀ ਅੰਦਰ ਦਾ ਲੋਟ ਕੰਮ ਆਜੂ ਹਨਾ, ਪਰ ਅੰਦਰ ਨਹੀਂ ਵੜੀ ਬਈ ਉਹ। ਆਹ ਡੱਬੀ ਖੰਭਾਂ ਦੀ ਭਰ ਕੇ ਰੱਖਤੀ ਸੀ, ਪਟਾਕਿਆਂ ਵਾਲੀ ਡੱਬੀ। ਆਹ ਖੰਭ ਪਏ ਆ, ਉਹਨਾਂ ਨੂੰ ਖੋਲ ਕੇ ਇੱਥੋਂ ਆਹ ਰੱਸੀ ਬੱਧੀ ਵੀ ਆ। ਤੇ ਕੱਲ ਨੂੰ ਵੇਖਾਂਗੇ ਆਪਾਂ, ਕੱਲ ਨੂੰ ਆਊਗੀ ਲੋਟ। ਮੈਨੂੰ ਅੱਡੇ ਤੋਂ ਫਿਰ ਕਿਉਂ ਨਾ ਸਿਰੀਆਂ ਕਿਉਂ ਨਾ ਲਿਆਉਣੀਆਂ ਪੈਣ ਪੰਜੇ ਪੁੰਜੇ ਕੁੱਕੜਾਂ ਦੇ। ਅੱਜ ਦਾ ਲੋਟ ਕਰ ਹੀ ਲੈਣੀ ਫਿਰ ਆਪਾਂ। ਖੁੱਲ ਜਾ। ਚਲੋ ਬਈ, ਕਬੂਤਰ ਹੀ ਖੁੱਲ ਗਿਆ ਆਪਣਾ। ਲਓ ਜੀ, ਨਕਲੀ ਕਬੂਤਰ। ਇਹਨਾਂ ਨੂੰ ਨਾ ਇੱਥੇ ਕਿਤੇ ਰੱਖ ਦਿੰਨੇ ਆ ਤੇ ਰੱਸੀ ਰੁੱਸੀ ਖੋਲ ਦਿੰਨੇ ਆ, ਜਾਲ ਆਪਾਂ ਉੱਥੇ ਟੰਗ ਦਿੰਨੇ ਆ। ਤੇ ਆ ਵੀ ਜਾਲ ਖਿੱਚ ਗਏ। ਰਾਤ ਆਈ ਜ਼ਰੂਰ ਸੀ ਬਈ, ਮਤਲਬ ਇੱਥੋਂ ਤੁਰ ਕੇ ਨਾ, ਉਹ ਕੈਮਰੇ 'ਚ ਆ ਗਈ ਸੀਗੀ। ਤੇ ਇੱਥੋਂ ਤੁਰ ਕੇ ਐਂ ਲੰਘ ਕੇ ਤੇ ਇੱਧਰ ਉੱਧਰ ਵੇਖ ਕੇ ਸਾਰੇ ਕਿਤੇ ਇੱਧਰ ਪਾਸੇ, ਤੇ ਫਿਰ ਇੱਧਰ ਐਂ ਲੰਘ ਕੇ ਐਂ ਸਿੱਧਾ ਹੀ ਲੰਘ ਗਈ ਥੱਲੇ। ਦੋ ਵਾਰੀ ਆਈ ਸੀ ਤੇ ਫਿਰ ਤੀਜੀ ਵਾਰੀ ਨਹੀਂ ਆਈਗੀ। ਤੇ ਅੱਜ ਆਪਾਂ ਪੱਕਾ ਹੀ ਕੰਮ ਕਰਾਂਗੇ ਇਹਦਾ। ਅੱਡੇ ਤੋਂ ਕੁੱਕੜਾਂ ਦੇ ਪੰਜੇ ਲੈ ਕੇ ਆਵਾਂਗੇ ਮੀਟ ਵਾਲਿਆਂ ਤੋਂ, ਫੇਰ ਰੱਖਾਂਗੇ, ਫੇਰ ਵੇਹਨੇ ਕਿੱਧਰ ਭੱਜਦੀ ਆ। ਬਸ ਜਾਲ ਉੱਥੇ ਟੰਗ ਦਿੰਨੇ ਆ ਤੇ ਕੇਰਾਂ ਮਤਲਬ ਚਾਹ ਚੂਹ ਪੀ ਲਈਏ ਤੇ ਫੇਰ ਆਉਣੇ ਕਬੂਤਰਾਂ ਵਾਲੇ ਪਾਸੇ ਚਾਹ ਚੂਹ ਪੀ ਕੇ। ਲਓ ਜੀ ਮਿੱਤਰੋ, ਆ ਗਏ ਕੋਠੇ ਤੇ, ਤੇ ਹੌਟ ਵਾਟਰ ਵੀ ਲੈ ਆਂਦਾ ਤੇ ਆਹ ਕੋਲਡ ਆ, ਆਪਾਂ ਰਲਾ ਕੇ ਤੇ ਬੱਚਿਆਂ ਨੂੰ ਦੇਵਾਂਗੇ, ਜਿਹੜੇ ਛੋਟੇ ਆ ਫੇਰ ਬਹਾਵਾਂਗੇ। ਤੇ ਵਿੱਚੋਂ ਅੱਧੇ ਕਬੂਤਰ ਛੱਡ ਦਈਏ ਬੱਚੇ ਆਪਾਂ, ਉਹਨਾਂ ਨੂੰ ਓਲੇ ਲਾ ਦਈਏ ਜਿਹੜੇ ਜਿਹੜੇ ਉੱਡਦੇ ਆ। ਆ ਵੀ ਬਸ ਨਵੇਂ ਕੱਲ ਦੋ ਗੇੜੇ ਕੱਢ ਕੇ ਆਏ ਸੀਗੇ, ਹੁਣ ਇਹਨੂੰ ਹੀ ਛੱਡਾਂਗੇ। ਤੇ ਕਿਹੜੇ ਤੋਂ ਸਟਾਰਟ ਕਰੀਏ? ਸਟਾਰਟ ਆਪਾਂ ਰੱਤੇ ਤੋਂ ਕਰ ਦਈਏ ਨਾ, ਜਿਹੜਾ ਹੱਥ 'ਚ ਆ ਗਿਆ ਉਸੇ ਤੋਂ ਕਰ ਦੇਣੀ ਸਟਾਰਟ। ਲੈ, ਆ ਵੀ ਰੱਤਾ ਹੀ ਆ ਗਿਆ ਹੱਥ 'ਚ। ਲਓ ਜੀ, ਫਸਟ ਬੱਚਾ ਚਿੱਟੀਆਂ ਅੱਖਾਂ ਦਾ। ਲਓ ਜੀ, ਗਿਆ ਸੈਕਿੰਡ ਬੱਚਾ, ਕੰਡ ਤੇ ਟੌਰੀ ਵਾਲਾ। ਚੱਲ ਝੋਟਿਆ ਤੂੰ ਵੀ।
ਗਿਆ ਜੀ ਇਹ ਵੀ। ਤੀਜਾ ਬੱਚਾ ਜੀ ਰੱਤਾ। ਚੱਲ ਤੂੰ ਵੀ। ਬਹਿ ਕੇ ਉੱਡੂਗਾ ਮੈਨੂੰ ਲੱਗਦਾ ਛਤਰੀ ਤੇ। ਨਹੀਂ ਜੀ ਗਿਆ। ਦੂਜਾ ਰੱਤਾ ਫਿਰਦਾ। ਚੌਥਾ ਜੀ ਚਿੱਟੀਆਂ ਅੱਖਾਂ ਦਾ ਬੱਚਾ, ਘੰਡ ਵਾਲਾ, ਕੱਲਾ ਘੰਡ ਹੈ ਇਹਦੇ, ਹੋਰ ਕੋਈ ਰੰਗ ਨਹੀਂ ਗਾ। ਗਿਆ ਜੀ ਇਹ ਵੀ। ਕਹਿੰਦੇ ਡੱਬੇ ਆ ਗਏ, ਕਹਿੰਦੇ ਚਿੱਟੇ ਸਿਰ ਵਾਲੇ ਕਾਕੇ ਵਾਲੇ, ਥੱਲੋਂ ਵੀ ਅੱਧਾ ਚਿੱਟਾ, ਮੋਢੇ ਵੀ ਚਿੱਟੇ ਆ। ਚੱਲ ਬਈ ਤੂੰ ਵੀ। ਛੇਵਾਂ ਬੱਚਾ ਜੀ, ਟੌਰੀ ਬਗਲ ਘੰਡ ਵਾਲਾ ਟੀਰਾ ਇਹ। ਚੱਲ ਬਈ ਤੂੰ ਵੀ। ਲਓ ਜੀ ਘੰਡ ਤੇ ਟੂਸਾ ਟੌਰੀ ਵਾਲਾ। ਇਹ ਪਹਿਲਾਂ ਬਹਿ ਕੇ ਉੱਡਦਾ ਹੁੰਦਾ ਤੇ ਵੇਖੋ ਅੱਜ ਸਿੱਧਾ ਜਾ ਵੜਿਆ ਕਿ ਬਹਿਣਾ ਛਰੀ ਤੇ। ਨਹੀਂ ਚੱਲ ਇੱਧਰ ਨੂੰ ਮਾਰਦੇ ਹਾਂ ਲੈ ਇਹਦਾ। ਹਾਂ ਇੱਥੇ ਨੂੰ ਆਖੇ ਬਹਿ ਕੇ ਉੱਡਦਾ ਹੁੰਦਾ ਇਹ। ਚੱਲ ਬਹਿ ਜਾ। ਰੱਤਾ ਜੀ, ਟੌਰੀ ਕਾਲੀ ਕਰਤੀ ਸੀ ਇੱਕ ਦੀ ਆਪਾਂ, ਕਾਲੀ ਟੌਰੀ ਵਾਲਾ। ਇਹ ਹੁਣ ਬਹਿ ਕੇ ਉੱਡੂਗਾ ਅੱਜ। ਨਹੀਂ ਜੀ ਗਿਆ। ਇਹ ਤਾਂ ਕਹਿੰਦਾ ਮੈਂ ਇਹਨੂੰ ਲੈ ਕੇ ਚੱਲਿਆ ਸੀ ਨਾਲ ਤੇ ਉੱਡਿਆ ਹੀ ਨਹੀਂਗਾ। ਉਹ ਕਹਿੰਦਾ ਚੱਲ ਮੈਂ ਇਕੱਲਾ ਹੀ ਜਾਂਦਾ ਫਿਰ। ਲਓ ਜੀ ਇੱਕ ਆਹ ਬੱਚਾ ਨਵਾਂ ਇਹ, ਇਹਨੂੰ ਪਹਿਲੀ ਵਾਰੀ ਓਲਾ ਮਾਰਨਾ ਜੇ। ਊਂ ਬਸ ਬਹਾਉਂਦੀ ਸੀ ਛਰੀ ਤੇ, ਊਂ ਬਹਿ ਜਾਂਦਾ ਸੀਗਾ, ਤੇ ਅੱਜ ਓਲਾ ਮਾਰ ਕੇ ਵੇਹਨੇ ਪਹਿਲੀ ਵਾਰੀ, ਕਿਵੇਂ ਛਰੀ ਤੇ ਆਉਂਦਾ ਕਿ ਉੱਡਦਾ। ਊਂ ਤਾਂ ਜੇ ਐਂ ਬਹਾ ਦਿੰਦੇ ਸੀ ਆਪਾਂ ਸਿੱਧਾ ਤੇ ਸਿੱਧਾ ਛਰੀ 'ਤੇ ਜਾ ਵੜਦਾ ਸੀਗਾ। ਚੱਲ ਅੱਜ ਉੱਡ ਆਈਂ ਫਿਰ, ਚਾਰ ਗੇੜੇ ਕੱਢ ਆਈਂ। ਲਓ ਜੀ ਕਾਲੀ ਬਗਲ ਵਾਲਾ ਵੀ ਗਿਆ, ਟੂਸੇ ਟੌਰੀ ਵਾਲਾ।
ਗਿਆ ਜੀ, ਉੱਡ ਗਿਆ ਵੀ, ਦੋਵੇਂ ਉੱਡ ਗਏ। ਲਓ ਜੀ, ਇੱਕ ਹੋਰ ਢਿੱਡ ਤੇ ਟੂਸੇ ਵਾਲਾ ਤੇ ਨਾਲ ਘੰਡਾ। ਇੱਕ ਹੋਰ ਬੱਚਾ, ਇਹਨੂੰ ਪਹਿਲੀ ਰੋਲਾ ਮਾਰਨਾ। ਉਹ ਤਾਂ ਉੱਚਾ ਹੋ ਗਿਆ, ਉਹ ਹੋ ਗਿਆ। ਲਓ ਜੀ, ਇਹ ਵੀ ਗਿਆ। ਇੱਕ ਹੋਰ ਛੱਡ ਦਈਏ ਬਸ ਲਾਸਟ। ਆਹ ਲਾਸਟ ਆ ਜੀ ਬੱਚਾ, ਕਾਲੀ ਪੂਛ ਹਰੇ ਟੂਸੇ ਵਾਲਾ। ਗਿਆ ਜੀ, ਟੂਸੇ ਵਾਲਾ ਆ ਚੱਲਿਆ। ਬਸ ਹੁਣ ਛਰੀ ਤੇ ਪਾਣੀ ਦੇ ਦੇ ਬੱਚੇ ਬਹਾਉਣੇ ਆ ਬਸ, ਹੋਰ ਕਿਸੇ ਨੂੰ ਨਹੀਂ ਆਪਾਂ ਛੱਡਣਾਗਾ, ਓਹਲਾ ਕਿਸੇ ਨੂੰ ਨਹੀਂ ਮਾਰਨਾਗਾ। ਬਸ ਹੁਣ ਇਕੱਲੇ ਬੱਚੇ ਬਹਾਉਣੇ ਆ। ਉਹ ਪਾਣੀ ਲਿਆਂਦਾ, ਪਾਣੀ ਦੇ ਕੇ ਨਾਲ ਇੱਥੇ ਸਰ੍ਹੋਂ ਪਈ ਆ, ਸਰ੍ਹੋਂ ਦੇ ਕੇ ਤੇ ਬਸ ਬੱਚੇ ਬਹਾ ਦੇਣੇ ਆ। ਲਓ ਜੀ ਮਿੱਤਰੋ, 12 ਵੱਜ ਗਏ ਆ ਤੇ ਬੱਚੇ ਚਾਰ ਬਹਿ ਗਏ ਆ। ਦੋ ਤਾਂ ਇੱਥੇ ਬਹਿ ਗਏ ਜਿਹੜੇ ਆਪਾਂ ਨਵੇਂ ਛੱਡੇ ਸੀਗੇ, ਉਹ ਫਿਰਦੇ ਬਾਕੀ। ਇੱਕ ਆਹ ਆਉਂਦਾ। ਦੋ ਤਾਂ ਇਹ ਤੇ ਬਹਿ ਗਏ ਆ ਜਿਹੜੇ ਆਪਾਂ ਨਵੇਂ ਛੱਡੇ ਸੀ ਹਰੇ ਢਿੱਡ ਵਾਲੇ, ਤੇ ਬਾਕੀ ਆਪਾਂ ਸਰ੍ਹੋਂ ਦੇ ਕੇ ਬਹਾਏ ਆ ਬੱਚੇ ਸਾਰੇ। ਇੱਕ ਤਾਂ ਆਹ ਬੈਠਾ ਹਰੇ ਢਿੱਡ ਵਾਲਾ, ਆਹ ਬੈਠੇ ਦੋਵੇਂ ਹਰੇ ਢਿੱਡਾਂ ਵਾਲੇ, ਤੇ ਇੱਕ ਇੱਧਰ ਰੱਤਾ ਬਹਿ ਗਿਆ, ਇੱਕ ਇੱਧਰ ਬਹਿ ਗਿਆ ਰੱਤਾ। ਬਾਕੀ ਸਾਰੇ ਫਿਰਦੇ ਆ, ਹੋ ਜਾਂਦੇ ਸਾਰੇ। ਬਾਹਰ ਫਿਰਦੇ ਆ, ਆ ਗਏ। ਤੇ ਦੂਜੇ ਕਬੂਤਰ ਬਾਹਰ ਕੱਢ ਦਈਏ। ਹੁਣ ਥੋੜ੍ਹਾ ਜ਼ੁਕਾਮ ਲੱਗਾ ਸੀ, ਉਹਨੂੰ ਦਵਾਈ ਦਿੰਨੇ ਆ। ਤੇ ਆਪਾਂ ਸਾਰੇ ਕਬੂਤਰ ਅੱਧੇ ਜਾਲ 'ਚ ਇਹ 'ਚ ਪਾ ਦਿੰਨੇ ਆ, ਅੱਧੇ ਇਹ 'ਚ ਪਾ ਦਿੰਨੇ ਆ ਤੇ ਅੱਧੇ ਇਹ 'ਚ ਪਾ ਦਿੰਨੇ ਆ। ਸਾਰੇ ਬੱਚੇ ਕੱਢ ਦਿੰਨੇ ਆ ਬਾਹਰ ਆਪਾਂ ਤੇ ਫੜ ਫੜ ਲੈ ਆਉਣੇ ਆ। ਕੱਢ ਤੇ ਜੀ ਇਹ ਵੀ ਬਾਹਰ, 12:30 ਹੋ ਗਏ ਆ। ਅੱਧੇ ਆਹ ਪਾ ਦੇ ਆ। ਖਿੱਲਰ ਕੇ ਖੜ੍ਹ ਜੇ ਯਾਰ, ਇਕੱਠੇ ਹੀ ਹੋਏ ਖੜ੍ਹੇ ਆ। ਐਂ ਇਹ ਥੱਲੇ ਕੱਪੜਾ ਨਹੀਂ ਲੱਗਾ ਨਾ, ਤਾਂ ਕਰਕੇ ਥੱਲੋਂ ਡਰਦੇ ਜੀ ਇਹ।
ਇਹ ਕੱਪੜਾ ਲਾਵਾਂਗੇ ਯਾਰ, ਸਿਉਵਾਂਗੇ ਇਹਦਾ ਕੱਪੜਾ ਸਿਉਣ ਵਾਲਾ। ਤੇ ਜਾਨਵਰ ਆਪਣੇ ਸਾਰੇ ਹੀ ਫਿਰਦੇ ਆ, ਪਏ ਗਏ ਹੋਣੇ ਮੰਜੇ ਤੇ। ਆਹ ਇੱਕ ਤਾਂ ਹਟ ਜਾਓ, ਜ਼ੂਮ ਕਰਕੇ ਵਿਖਾਵਾਂਗੇ। ਕਿੱਧਰ ਨੂੰ ਗਏ? ਉੱਚੇ ਹੋ ਗਏ ਕਿਰਾਂ ਸਾਰੇ। ਆਹ ਆਉਂਦਾ ਰੱਤਾ। ਚਾਰ ਆ ਗਏ। ਖਿੱਲਰੇ ਫਿਰਦੇ ਹੁਣ ਯਾਰ, ਜੁੱਟ ਬਣਾ ਕੇ ਨਹੀਂ ਉੱਡਦੇ। ਜਿਵੇਂ ਆਪਣੇ ਕਈ ਕਬੂਤਰ ਇਕੱਠੇ ਵੇਖੀਦੇ ਨਾ, ਬੱਚੇ ਇਕੱਠੇ ਹੀ ਉੱਡਦੇ ਆ, ਤੇ ਆਪਣੇ ਨਹੀਂ ਉਵੇਂ ਉੱਡਦੇ ਆ। ਆਪਣਾ ਦੋ ਇੱਧਰੋਂ ਆਉਂਦੇ ਹੁੰਦੇ ਆ, ਦੋ ਇੱਧਰੋਂ ਜਾਂਦੇ ਹੁੰਦੇ ਆ। ਦੋ ਆ ਗਏ, ਡੱਬਾ ਘੰਡ ਵਾਲਾ, ਦੋ ਹੋਰ ਆ ਗਏ, ਦੋ ਆਹ ਚੱਲੇ, ਇੱਕ ਉਹ ਆ ਗਿਆ ਇੱਧਰੋਂ। ਬਸ ਬੈਠੇ ਆ ਜੀ। ਕਬੂਤਰ ਬਾਜ਼ਰ ਸਾਰੇ ਪਾ ਦੇ ਜਾਲ 'ਚ। ਕੋਚ ਹੁਣ ਬੈਠੇ ਆ, ਬਹਿ ਕੇ ਹੁਣ 10 ਮਿੰਟ ਫੋਨ ਚਲਾਉਂਦੇ ਆ। ਨਾਲੇ ਜਿਹੜੀ ਕੱਲ੍ਹ ਬਣਾਈ ਵੀਡੀਓ ਉਹ ਐਡਿਟ ਕਰਕੇ ਉਹ ਰੱਖ ਦਿੰਦੇ ਆਪਾਂ, ਥੰਬਨੇਲ ਬਣਾ ਕੇ ਰੱਖ ਦਿੰਦੇ ਆ, ਫਿਰ ਹੱਥਾਂ ਦੀ ਲੋੜ ਨਹੀਂ ਪੈਂਦੀ ਗੀ। ਲਓ ਜੀ ਮਿੱਤਰੋ, ਕਬੂਤਰ ਉਤਾਰਤੇ ਸੀ ਸਾਰੇ। ਤੇ ਬਾਈ ਆਏ ਹੋਏ ਸੀਗੇ ਗੁਰੂਸਰ ਤੋਂ, ਤਿੰਨ ਕਬੂਤਰ ਮੋੜ ਕੇ ਗਏ ਆਪਾਂ ਨੂੰ, ਲੈ ਕੇ ਗਏ ਸੀ ਬੱਚਿਆਂ ਵਾਸਤੇ। ਤੇ ਦੋ ਦੋ ਤਿੰਨ ਤਿੰਨ ਬੱਚੇ ਕਢਾ ਲਏ ਤੇ ਹੁਣ ਮੋੜ ਗਏ ਆ। ਤੇ ਕਬੂਤਰ ਰਹਿ ਗਏ ਆਪਣੇ ਚਾਰ, ਇੱਕ ਦੋ ਤਾਂ ਆ ਚੱਲੇ, ਕਾਲੇ ਘੰਡ ਵਾਲਾ ਤੇ ਕਾਲੀ ਪੂਛ ਵਾਲਾ ਬੱਚਾ, ਦੋ ਉੱਚੇ ਖੜੇ ਆ, ਇੱਕ ਰੱਤਾ ਤੇ ਇੱਕ ਹੈਗਾ ਹਰੇ ਟੂਸੇ ਵਾਲਾ, ਹਰੀ ਟੋਰੀ ਵਾਲਾ ਸੀ ਨਾ, ਕਾਲੀ ਬਗਲ ਵਾਲਾ ਇੱਕ ਉਹ ਆ। ਉਹ ਉੱਚੇ ਸੀਗੇ ਇੱਥੇ, ਆ ਵੀ ਨਾਲ ਟੁੱਟ ਕੇ ਆਏ, ਚਾਰ ਫਿਰਦੇ ਸੀਗੇ ਇਹ। ਬਾਹਰ ਤਾਂ ਬੈਠਣਗੇ ਆ ਕੇ। ਇੱਕ ਆਹ ਉਹ ਆ ਗਿਆ, ਦੋ ਵੀ ਇੱਥੇ ਹੀ ਹੋਣੇ, ਉਹ ਵੀ ਵਿਖਾ ਦਿੰਨੇ ਆ। ਲਓ ਜੀ, ਬਾਕੀ ਕਬੂਤਰ ਤਾੜਤੇ ਸੀਗੇ ਤੇ ਉਹ ਕਲਿੱਪ ਹੀ ਤਾਂ ਨਹੀਂ ਬਣੀ ਯਾਰ, ਬਾਈ ਆਏ ਸੀਗੇ, ਚਾਹ ਪਾਣੀ ਪਿਆ। ਤੇ ਆ ਵੀ ਸਾਰੇ ਹੁਣ ਦਾਣਾ ਪਾਣੀ ਪਾਉਣੇ ਕਬੂਤਰਾਂ ਨੂੰ। ਉਹ ਪਰੇ ਵੇਖੀ ਜਾਂਦੇ ਕਬੂਤਰ। ਹੁਣ ਦਾਣਾ ਪਾਣੀ ਪਾ ਦੇਈਏ, ਆਉਂਦੇ ਨਹੀਂ ਉਹ ਵੀ ਵਿਖਾ ਦਿੰਦੇ ਆ। ਬਾਹਰ ਵੀ ਆ ਗਿਆ।
ਇਹਨੂੰ ਤਾੜ ਦਈਏ ਤੇ ਫਿਰ ਆਪਣੇ ਕਬੂਤਰਾਂ 'ਚ ਰਲਣਗੇ। ਮੈਂ ਕਿਹਾ ਆਖਿਆ 'ਚ ਇਹਨੇ ਪਹਿਲਾਂ ਨਿਸ਼ਾਨੀ ਲੱਗੀ ਸੀ, ਐਂ ਲੱਗੀ ਸੀਗੀ ਤੇ ਉਹਨਾਂ ਨੇ ਲਾਏ ਆ ਨਾ ਕੋਈ ਵੀ ਰੰਗ ਤੇ ਚਿੱਟੇ ਸੀਗੇ। ਮੈਂ ਚੱਲ ਹੁਣ ਰੰਗ ਰੁੰਗ ਲਾ ਕੇ ਤੇ ਪੈਰ ਇਹਨਾਂ ਦੇ ਧੋ ਕੇ ਤੇ ਫੇਰ ਹੀ ਛੱਡਾਂਗੇ ਖੁੱਡੇ 'ਚ। ਰੰਗ ਲਾਤਾ ਤੇ ਜੋ ਸੁੱਕ ਗਿਆ ਤੇ ਬਾਹਰ ਪੈਰ ਪੂਰ ਧੋ ਕੇ ਛੱਡ ਦਿੰਨੇ ਖੁੱਡੇ 'ਚ ਆਪਾਂ। ਮੈਂ ਪਾਊਡਰ ਪਾਡਰ ਪਾ ਦਿੰਨੇ ਇਹਨਾਂ ਦੇ, ਪਾਊਡਰ ਪਾ ਕੇ ਪੈਰ ਪੂਰ ਧੋ ਕੇ ਫੇਰ ਛੱਡਾਂਗੇ। ਤੇ ਬੱਚੇ ਮਿੱਤਰੋ ਬਹਿ ਗਏ ਸੀ ਆਪਣੇ, ਬਸ ਡੋਰਾ ਲਾਹੁਣਾ ਰਹਿ ਗਿਆ। 4:30 ਹੋ ਗਿਆ, 4:30 ਵਜੇ ਬੈਠੇ, ਮਤਲਬ ਦੋ ਤਾਂ 4 ਕੁ ਵਜੇ ਬਹਿ ਗਏ ਸੀਗੇ ਤੇ ਦੋ 4:30 ਵਜੇ ਬੈਠੇ। ਤੇ ਵਿਖਾ ਦਿੰਨੇ ਕਿਹੜੇ ਕਿਹੜੇ। ਇੱਕ ਤਾਂ ਉਹ ਬੈਠਾ, ਉਹ 4 ਵਜੇ ਬੈਠਾ ਸੀਗਾ ਤੇ ਇਹ ਨਾਲ ਹੀ ਆ ਰਿਹਾ ਆਹ ਕਾਲੀ ਬਗਲ ਵਾਲਾ, ਇਹ 4:30 ਬੈਠਾ। ਚੰਗੇ ਉੱਡੇ ਜੇ, ਬਹੁਤ ਚੰਗੇ ਉੱਡੇ ਬੱਚੇ। ਬਾਕੀ ਯਾਰ ਇੱਕ ਤੋਂ ਪਹਿਲਾਂ ਬਾਅਦ ਚ ਬਾਅਦ ਚ ਹੀ ਬੈਠੇ ਸਾਰੇ, ਉਹ ਵੀ ਇੱਕ ਤੋਂ ਬਾਅਦ ਹੀ ਬੈਠਾ, ਜਿੰਨੇ ਵੀ ਛੱਡੇ ਨਾ ਇੱਕ ਤੋਂ ਬਾਅਦ ਬਾਅਦ ਹੀ ਬੈਠੇ ਆ। ਇੱਕ ਇਹ ਬੈਠਾ, ਇੱਕ ਇਹਦਾ ਰੱਤਾ ਸੀਗਾ, ਪੂਛ ਡੰਡਾ ਸੀਗਾ ਉਹਦੇ। ਉਹ ਬੈਠਾ ਚਿੱਟੀਆਂ ਅੱਖਾਂ ਦਾ ਆ ਗਿਆ। ਇੱਕ ਇਹ 4:30 ਵਜੇ ਬੈਠਾ। ਉਹ ਖੜ ਜਾ, ਆਹ ਵਾਲਾ ਇਹ 4:30 ਵਾਲੇ ਆ ਗਏ। ਤੇ 4 ਵਜੇ ਇੱਕ ਕਾਲੀ ਪੂਛ ਵਾਲਾ ਤੇ ਇੱਕ ਇੱਥੇ ਬੈਠੇ ਕੱਲਾ ਕਾਲਾ ਘਾਂਡਾ, ਉਹ ਬੈਠਾ ਇੱਟ ਤੇ ਮਗਰ, ਉਹ 4 ਵਜੇ ਬੈਠਾ ਵਾ। ਬਸ ਦਾਣਾ ਪਾਣੀ ਪਾਤਾ ਕਬੂਤਰਾਂ ਨੂੰ, ਪਾਣੀ ਘੱਟ ਪੀਂਦੇ ਆ ਇਹ ਚੋਂ। ਤੇ ਕੋਈ ਨਾ ਆਪਾਂ ਫੇਰ ਇੱਕ ਵਾਰੀ ਮੂੰਹ ਲਵਾ ਦਾਂਗੇ ਇਹਨਾਂ ਦਾ। ਅੱਜ ਪੀ ਲੈਣ, ਕੋਈ ਨਾ, ਕੱਲ੍ਹ ਨੂੰ ਤਾਂ ਪੀ ਲੈਣਗੇ ਇਹ। ਬਾਕੀ ਓਕੇ ਆ, ਡੋਰ ਵਾਲਾ ਖੋਲ੍ਹ ਦਿੰਨੇ ਆ ਤੇ ਉਹਨਾਂ ਦੇ ਪਾਊਡਰ ਪਾਡਰ ਪਾ ਕੇ ਉਹ ਛੱਡ ਦਿੰਨੇ ਆ। ਬਾਕੀ ਦਾਣਾ ਪਾਣੀ ਪਾਤਾ ਸਾਰਿਆਂ ਨੂੰ ਆਪਾਂ। ਲਓ ਜੀ ਮਿੱਤਰੋ, ਹੋ ਗਿਆ ਹਨੇਰਾ ਤੇ ਆਪਾਂ ਜੁਗਾੜਮੈਂਟ ਵੀ ਲੈ ਆਂਦਾ ਸੀਗਾ, ਜਿਹੜਾ ਆਪਾਂ ਤੁਹਾਨੂੰ ਰਾਤ ਆਖਿਆ ਸੀਗਾ ਬਿੱਲੀ ਫੜਨ ਦਾ ਤਰੀਕਾ ਹੋਰ ਵਰਤਦੇ ਆਪਾਂ। ਪਹਿਲਾਂ ਨਕਲੀ ਕਬੂਤਰ ਬਣਾਇਆ ਸੀਗਾ, ਉਹਦੇ ਨਹੀਂ ਆਈਗੀ। ਹੁਣ ਫੇਰ ਪਿੰਜਰਾ ਲਾਉਣੇ ਆ। ਅੱਜ ਨਹੀਂ ਆਪਾਂ ਸੁੱਕੀ ਜਾਣ ਦਿੰਦੇ ਫਿਰ, ਅੱਜ ਤਾਂ ਫੜ ਕੇ ਛੱਡਾਂਗੇ। ਆਹ ਜਿਹੜਾ ਤੁਹਾਨੂੰ ਆਖਿਆ ਸੀ ਵਲੌਗ 'ਚ ਕੁੱਕੜ ਦੀਆਂ ਸਿਰੀਆਂ ਲੈ ਕੇ ਆਂਦੀਆਂ ਮੈਂ। ਆਪਾਂ ਵਲੌਗ 'ਚ ਤਾਂ ਨਹੀਂ ਵਿਖਾਉਂਦੇ ਗੇ ਯਾਰ, ਮਤਲਬ ਯਾਰ ਜੇ ਆਪਾਂ ਵਲੌਗ 'ਚ ਖੂਨ ਖਰਾਬਾ ਵਿਖਾ ਦਈਏ ਤੇ ਬੈਨ ਕਰ ਦਿੰਦਾ YouTube ਹੈ ਨਾ ਵਲੌਗ, ਤੇ ਐਵੇਂ ਅਕਾਊਂਟ ਉੱਡਣ ਦਾ ਡਰ ਆ। ਤੇ ਇਹ ਆਪਾਂ ਉਸੇ ਤਰ੍ਹਾਂ ਹੀ ਫੇਰ ਪਿੰਜਰਾ ਲਾ ਲੈਂਦੇ ਆ। ਪਿੰਜਰਾ ਲਾ ਕੇ ਉਵੇਂ ਰੱਸੀ ਬੰਨ੍ਹ ਕੇ ਇਹਦੇ ਵਿੱਚ ਸਿਰੀਆਂ ਪਾਵਾਂਗੇ ਤੇ ਸਿਰੀਆਂ ਨੂੰ ਆਊਗਾ ਬਿੱਲਾ। ਲਓ ਜੀ, ਨਾ ਇੱਥੇ ਹੀ ਰੱਖਦੇ ਆ।
ਅੱਜ ਨਹੀਂ ਸੁੱਕਾ ਮੁੜਨ ਦਿੰਦੇ ਫਿਰ ਆਪਾਂ। ਹੁਣ ਸਰਿੰਗਾਂ ਸੁਰਿੰਗਾਂ ਰੱਖ ਕੇ, ਰੱਸੀ ਰੁੱਸੀ ਪਾ ਕੇ, ਇਹ ਬਾਅਦ ਚ ਹੀ ਪਾਵਾਂਗੇ। ਹਜੇ ਨਾ ਬਾਜ ਨੂੰ ਦਾਣੇ ਪਾਉਣੇ ਆ, ਰੋਟੀ ਖਵਾਉਣੀ ਆ ਤੇ ਪਾਣੀ ਪਿਆਉਣਾ। ਪਹਿਲਾਂ ਬਾਜ ਦਾ ਦਾਣਾ ਪਾਣੀ ਨਿਬੇੜ ਦਈਏ, ਇਹਨੂੰ ਇੱਥੇ ਰੱਖ ਦਈਏ ਨਾ। ਤੇ ਬਾਕੀ ਕਬੂਤਰਾਂ ਦਾ ਓਕੇ ਆ, ਦਾਣਾ ਪਾਣੀ ਪਾ ਤਾ ਸੀਗਾ ਕਬੂਤਰਾਂ ਨੂੰ। ਬੱਚਿਆਂ ਨੇ ਵੇਖਣ ਆਇਆ ਪਾਣੀ ਪੀ ਲਿਆ ਕਿ ਨਹੀਂ ਪੀਤਾ। ਮੱਕੀ ਬੜੀ ਛੱਡ ਕੀਤੀ ਅੱਜ ਇਹਨਾਂ ਨੇ। ਰੁਕ ਜਾ, ਰੁਕ ਜਾ ਝੋਟਿਆ। ਪੀਤਾ ਇਹਨੇ ਨਾ ਯਾਰ। ਤੂੰ ਪੀਤਾ ਈ? ਹਾਂ, ਤੂੰ ਵੀ ਪੀਤਾ। ਤੁਸੀਂ ਇਹਨੇ ਨਹੀਂ ਪੀਤਾ ਯਾਰ ਲੱਗਦਾ। ਹਾਂ, ਅੱਜ ਤਾਂ ਕਬੂਤਰਾਂ ਨੇ ਬਹੁਤ ਨੇ ਪਾਣੀ ਪੀ ਲਿਆ, ਪੀਤਾ ਇਹਨੇ ਵੀ। ਅੱਜ ਤਾਂ ਬਹੁਤ ਕਬੂਤਰਾਂ ਨੇ ਪਾਣੀ ਪੀ ਲਿਆ। ਲਗਭਗ ਯਾਰ ਸਾਰਿਆਂ ਨੇ ਪੀ ਲਿਆ ਹੋਣਾ। ਹੈਗਾ ਹੀ ਆ ਸਾਰਿਆਂ ਦੇ ਬੋਟਿਆਂ 'ਚ ਯਾਰ, ਕਾਹਨੂੰ ਛੇੜਨੇ ਨਾ ਰਾਤ ਨੂੰ। ਚਲੋ ਬਾਜ ਨੂੰ ਦਾਣਾ ਪਾਣੀ ਪਾ ਆਈਏ ਤੇ ਫੇਰ ਆ ਕੇ ਜੁਗਾੜਮੈਂਟ ਲਾਉਣੀ ਬਿੱਲੀ ਵਾਲਾ ਵੀ ਆਪਾਂ। ਚਲੋ ਚੱਲਦੇ ਆ ਮਿੱਤਰੋ ਆਪਾਂ ਥੱਲੇ ਤੇ ਫੇਰ ਬਾਜ ਨੂੰ ਦਾਣਾ ਪਾਣੀ ਪਾ ਕੇ ਸੰਭਾਲ ਕੇ, ਜੇ ਉਹ ਪੈਣ ਲੱਗੇ ਫੇਰ ਹੀ ਆਵਾਂਗੇ। ਤਾਂ ਮਤਲਬ 10-15 ਮਿੰਟ ਹੀ ਲੱਗਦੇ ਆ ਥੱਲੇ ਤਾਂ। ਰੋਟੀ ਰਾਟੀ ਖਾ ਲਈ ਆਪਾਂ ਤੇ ਆ ਗਏ 10 ਮਿੰਟ ਤੱਕ ਫੇਰ ਉੱਪਰ ਆਪਾਂ। ਲੈ ਵੀ ਮਿੱਤਰਾ, ਖਾ ਲਾ ਦਾਣੇ। ਮਿੱਤਰਾ, ਕਮਲਿਆਂ ਨੂੰ ਗੁੜਕੀ ਜਾਂਦਾ, ਦਿਮਾਗ 'ਚ ਫਰਕ ਲੱਗਦਾ ਮੈਨੂੰ ਤੇਰੇ। ਲੈ, ਲੈ, ਲੈ। ਦਾਣੇ ਖਾ ਲਾ, ਭੁੱਖਾ ਹੈਗਾ। ਬਾਅਦ ਚ ਮੈਂ ਹੀ ਰੱਖ ਦੇਣੇ, ਬਾਅਦ ਚ ਤਾਂਹ ਠਾਂਹ ਵੇਖਣਾ ਰਾਤ ਨੂੰ। ਲੈ, ਕਮਾਲ ਹੋ ਗਈ ਯਾਰ, ਪਿੱਛੋਂ ਢੁੱਡਾਂ ਲੈ ਲੈ ਆਉਂਦਾ ਇਹ। ਲੈ, ਖਾ ਲਾ, ਚੰਗਾ ਰਹਿ ਜਾਏਗਾ। ਚੱਕ। ਨਹੀਂ ਖਾਣੇ ਫਿਰ? ਲੈ ਖਾ ਲੈ ਯਾਰ, ਖਾ ਲੈ, ਖਾ ਲੈ। ਓਏ ਦਾਣੇ ਤੇ ਮਾਰ ਲਾ ਠੂੰਗੇ ਭਰਾਵਾ। ਹਾਂ ਜੀ, ਖਾ ਲਾ, ਖਾ ਲਾ, ਖਾ ਲਾ, ਖਾ ਲਾ। ਲੈ, ਕਿੱਥੇ ਖਾਂਦਾ ਇਹ? ਖਾ ਲਾ ਭਰਾਵਾ। ਤੇ ਡੋਲ ਨਾ ਦੇਈਂ। ਕੌਣ ਗੁੜਕੀ ਜਾਂਦਾ ਯਾਰ। ਲੈ, ਬੈਠਾ ਰਹਿ ਹੁਣ ਇੱਥੇ ਫਿਰ। ਲੈ।
ਆਇਆ ਆਇਆ ਬਾਜ, ਆਇਆ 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 ਆਇਆ। ਛੇਤੀ ਖਾ ਲਾ, ਬਿੱਲੀ ਆਉਣ ਵਾਲੀ ਆ। ਆਇਆ ਫਿਰ ਇੱਥੇ ਆਇਆ, ਆਇਆ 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 ਆਇਆ। ਐਂ ਤਾਂ ਸਿਆਣਾ ਯਾਰ ਬਾਜ ਆਪਣਾ। ਨਹੀਂ ਖਾਣੇ ਫਿਰ ਤੈਨੂੰ ਧੱਕੇ ਨਾਲ ਦੇਣੇ ਪੈਣੇ ਆ। ਚੱਲ ਥੋੜ੍ਹੇ ਦੇ ਦਿੰਦੇ ਯਾਰ ਦਾਣੇ ਤੇ ਪਾਣੀ ਪਿਆ ਦਿੰਦੇ ਆ।
ਠੀਕ ਹੈ।
ਲਓ ਜੀ ਮਿੱਤਰੋ, ਆ ਗਿਆ ਸ਼ਿਕਾਰ ਕਹਿੰਦੇ ਬਿੱਲਾ, ਬਾਹਰਲਾ ਬਿੱਲਾ ਆ ਗਿਆ। ਆਹ ਬਿੱਲਾ ਸੀਗਾ ਜਿਹਦੀ ਉਡੀਕ ਕਰਦੇ ਸੀ ਆਪਾਂ, ਫੜ ਲਿਆ ਫਿਰ ਅੱਜ। ਇੱਧਰ ਵੇਖ ਓਏ, ਬਿੱਲੇ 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 ਬਿੱਲੇ, ਹਾਏ ਗੂੰ ਕਰਦਾ ਓਏ ਬਿੱਲੇ। ਉਹਨੇ ਛੱਡ ਕੇ ਆ ਜਾਵੇ ਹਨਾ, ਹਨਾ। ਪਾਰਟਨਰ ਨੂੰ ਲਿਆਂਦਾ, ਕਹਿੰਦਾ ਛੱਡ ਕੇ ਆਵਾਂਗੇ ਆਪਾਂ। ਇਹ ਪਾ ਕੇ ਗੱਟੇ ਜਾ। ਆਵੇ ਜਾਲ ਤਾਂ ਇੱਥੋਂ ਭੰਨਤਾ ਇਹਨੇ ਥੋੜ੍ਹਾ ਜਿਹਾ, ਇੱਥੋਂ ਉੱਧੜ ਗਿਆ ਜਾਲ ਦਾ ਕੰਮ, ਪਰ ਬਿੱਲਾ ਫੜਦਾ, ਬਿੱਲਾ ਨਹੀਂ ਛੱਡਿਆ ਅਸੀਂ। ਇਹਨੂੰ ਗੱਟੇ 'ਚ ਪਾਵਾਂਗੇ ਕਿਵੇਂ ਨਾ ਕਿਵੇਂ ਕੱਢ ਕੇ। ਗੂੰ ਕਰਦਾ ਗੂੰ ਗੂੰ ਬਈ। ਅੱਛਾ ਵਾ, ਬੜਾ ਜ਼ੋਰ ਹੈ ਇਹ 'ਚ।
ਕਿੱਥੇ ਮਾਰੀ?
ਆ ਕਬੂਤਰਾਂ ਵੇਖਿਆ ਜੀ, ਵੇਂਹਦਾ ਉੱਧਰ ਮਗਰੋਂ ਜਲਦੀ ਆ ਇਹ। ਰੋਜ਼ ਹੀ ਆਉਂਦਾ ਸੀ। ਲਓ ਜੀ ਮਿੱਤਰੋ, ਗੱਟੇ 'ਚ ਪਾਤੀ ਆ। ਤੇ ਜਿਹੜਾ ਮੁੰਡਾ ਆਪਣੇ ਕੋਲੇ ਆਇਆ ਸੀ ਨਾ, ਉਹ ਦੁੱਧ ਲੈਣ ਆਉਂਦਾ ਹੁੰਦਾ, ਉਹ ਨਾਲ ਦੇ ਪਿੰਡ ਦਾ। ਉਹਨੂੰ ਪਿੰਡੇ ਥੋੜ੍ਹਾ ਕੰਮ ਆ ਤੇ ਰਾਤ ਨੂੰ ਫਿਰ ਉਹ ਆਊਗਾ, ਥੋੜ੍ਹਾ ਲੇਟ ਆਊਗਾ। ਤੇ ਨਾਲ ਦੇ ਪਿੰਡ ਦਾ ਉਹ, ਤੇ ਉਹਨੂੰ ਆਪਾਂ ਗੱਟਾ ਫੜਾ ਦਾਂਗੇ, ਆਪੇ ਨਾਲ ਦੇ ਪਿੰਡ ਜਾ ਕੇ ਛੱਡ ਦੂਗਾ। ਉਹ ਹੈਗਾ ਚੰਨੀਆਂ ਦਾ, ਇੱਧਰੋਂ ਆਪਣੇ ਨਾਲ ਦੇ ਪਿੰਡ ਦੇ ਸਾਹਮਣੇ ਚੰਨੀਆਂ, ਉੱਧਰ ਦਾ। ਤੇ ਉਹਨੂੰ ਗੱਟਾ ਫੜਾ ਦਾਂਗੇ ਤੇ ਆਪਦੇ ਪਿੰਡ ਜਾ ਕੇ ਛੱਡ ਦੂਗਾ। ਉਹਨੂੰ ਤਾਂ ਕਬੂਤਰਾਂ ਦਾ ਸ਼ੌਂਕ ਹੈ ਨੀਗਾ, ਉਹ ਤਾਂ ਊਂ ਹੀ ਆਪਣਾ ਫਰੈਂਡ ਆ। ਤੇ ਕਹਿੰਦਾ ਕੋਈ ਨਾ ਮੈਂ ਚੱਲ ਲੈ ਜਾਊਂਗਾ, ਉੱਥੇ ਆ ਕੇ ਛੱਡ ਦੂੰਗਾ। ਤੇ ਗੱਟੇ 'ਚ ਪਾ ਤੀ ਫਾਈਨਲੀ ਆਪਾਂ। ਚਲੋ ਇਹ ਨਹੀਂ ਆਉਂਦੀ ਹੁਣ।
ਕਮੈਂਟ ਕਰਕੇ ਦੱਸੋ, ਇਹ ਨਾਲ ਦੇ ਪਿੰਡੋਂ ਆ ਸਕਦੀ ਬਿੱਲੀ ਕਿ ਨਹੀਂ ਆ ਸਕਦੀ ਗੀ? ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਬਾਕੀ ਮਿੱਤਰੋ ਕਰਦੇ ਵਲੌਗ the and. Video ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਤੇ ਬਾਕੀ ਸਾਰੇ ਵੀ ਧੰਨਵਾਦ ਵੀਡੀਓ ਵੇਖਣ ਲਈ, ਲਵ you, support ਕਰਦੇ ਰਹੋ। ਤੇ ਮਿੱਤਰੋ ਕੋਈ ਵੀ ਗਲਤੀ ਹੁੰਦੀ ਨਾ ਵਲੌਗ ਦੇ ਵਿੱਚ, ਕੋਈ ਵੀ ਯਾਰ ਮਤਲਬ ਜਾਂ ਸੋਹਣਾ ਨਹੀਂ ਲੱਗਾ, ਜਿੱਥੋਂ ਸੋਹਣਾ ਨਹੀਂ ਲੱਗਦਾ ਹਨਾ, ਜਾਂ ਕਿਵੇਂ ਬਣਾਇਆ ਕਰਕੇ, ਉਹ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਯਾਰ ਹਨਾ। ਬੰਦਾ ਫਿਰ ਅਗਲਾ ਉਹ ਹਿਸਾਬ ਨਾਲ ਵੀਡੀਓ ਬਣਾ ਲੈਂਦਾ। ਜੇ ਆਪਾਂ ਖੇਤ ਦਾ ਵਿੱਚ ਲੈ ਆਇਆ ਕਰਕੇ ਹਨਾ ਜਾਂ ਨਾ ਲਿਆਇਆ ਕਰਕੇ, ਉਹ ਹਿਸਾਬ ਨਾਲ ਬੰਦਾ ਵੀਡੀਓ ਬਣਾ ਲੈਂਦਾ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਯਾਰ, ਕਿਹੜਾ ਸੀਨ ਵਧੀਆ ਲੱਗਾ ਤੇ ਕਿਹੜਾ ਨਹੀਂ ਵਧੀਆ ਲੱਗਾ। ਬਾਕੀ ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ, ਲਵ you ਜੀ।